ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਜੱਗੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਚੀਜ਼ਾਂ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਮਿੱਤਰੋ ਮੱਝਾਂ ਨੇ, ਇੱਕ ਬਾਈ ਕੋਲੇ ਗੱਡੀ ਵਿਕਾਊ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ ਵੀ ਕਿਹੜੇ ਕਿਹੜੇ ਸੂਏ ਨੇ, ਕਿੰਨਾ ਕਿੰਨਾ ਜਿਹੜਾ ਦੁੱਧ ਹੈ ਜਾਂ ਕੀ ਰੇਟ ਹੈ। ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਹੁਣ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਮਿੱਤਰੋ, ਤੇ ਪਹਿਲਾਂ ਬਾਈ ਤੋਂ ਡਿਟੇਲ ਲੈ ਕੇ ਫਿਰ ਆਪਾਂ ਇਹਦੀ ਜਾਣਕਾਰੀ ਦਿਖਾਉਣੀ ਤੇ ਫਿਰ ਤੁਹਾਨੂੰ ਇਹ ਪੂਰੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ, ਤੁਸੀਂ?
ਨਾਮ?
ਨਾਮ ਜਗਜੀਤ ਸਿੰਘ ਜੱਗਾ ਜੀ, ਪਿੰਡ ਨਾਥਪੁਰਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਓਕੇ ਜੀ, ਪਿੰਡ ਆਪਣਾ ਨਾਥਪੁਰਾ ਹੈ ਨਾ, ਤਹਿਸੀਲ ਨਥਾਣਾ।
ਹਾਂਜੀ।
ਹੁਣ ਆਪਾਂ ਇਹ ਝੋਟੀ ਦਿਖਾ ਰਹੇ ਹਾਂ, ਸੂਆ ਕਿਹੜਾ ਜੀ ਇਹ?
ਇਹ ਸੂਆ ਦੂਜੇ ਸੂਏ ਸੂਣੀ ਹੈ ਜੀ।
ਪਹਿਲੇ ਸੂਏ ਸੂਈ ਵੀ ਆ।
ਪਹਿਲੇ ਸੂਏ ਸੂਈ ਹੈ, ਪਹਿਲੇ ਸੂਏ ਦੀ ਆ ਕੱਟੀ ਹੈ ਜੀ ਇਹਦੀ।
ਕਿੰਨਾ ਕੁ ਪਹਿਲੇ ਸੂਏ ਦੀ ਕੱਟੀ ਆ?
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ?
ਇਹਨੇ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਬਾਰਾਂ ਲੀਟਰ।
ਹਾਂਜੀ।
ਹੁਣ ਕੱਢ ਦੂ ਚੌਦਾਂ ਪੰਦਰਾਂ?
ਹਾਂਜੀ, ਆਰਾਮ ਨਾਲ ਜੀ।
ਠੀਕ ਹੈ। ਇਹ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਥਣ ਲੇਵੇ ਦੀ ਸਾਫ ਆ। ਦਿਨ ਕਿੰਨੇ ਕੁ ਰਹਿੰਦੇ ਆ ਜੀ?
ਦਿਨ ਜੀ ਹਫਤਾ ਮੰਨ ਲਓ, ਹਫਤਾ ਦਾ ਆਰਾਮ ਨਾਲ ਲੈ ਜਾਊਗੀ।
ਠੀਕ ਹੈ, ਹਫਤਾ ਦਸ ਦਿਨ ਰਹਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ। ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ ਤੇ ਕੱਦ ਕਾਠ ਦੀ ਵੀ ਸੋਹਣੀ ਆ। ਤੇ ਤੋਰ ਕੇ ਦਿਖਾ ਦਿਓ ਜੀ, ਫਿਰ ਆਪਾਂ ਰੇਟ ਵੀ ਪੁੱਛਦੇ ਆ ਬਾਈ ਤੋਂ। ਚੰਗਾ ਮੋਟਾ ਥਣ ਆ ਮਿੱਤਰੋ ਤੇ ਕੱਲਾ ਕੱਲਾ ਥਣ ਹੈ ਤੇ ਪੂਰਾ ਸਰੀਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਹੈ ਤੇ ਪਹਿਲੇ ਸੂਏ ਸੂਈ ਵੀ ਹੈ ਤੇ ਦੂਜੇ ਸੂਏ ਸੋਹਣੀ ਹੈ।
ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧਲਿਆਰੇ ਦੀ ਹਲਕਤ ਮੰਨਦੀ ਹੈ ਨਾ। ਇੱਧਰ ਨੂੰ ਤੋਰੋ ਬਸ, ਬੜਾ ਲੰਮਾ ਤਾਂ ਲੋੜ ਨਹੀਂ, ਮੋੜ ਲਿਓ ਬਸ, ਇੱਥੇ ਮੋੜ ਲਿਓ। ਸੋ ਜਿਹੜੇ ਵੀ ਮਿੱਤਰੋ ਵੀਰ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰੋ ਸੰਪਰਕ। ਤੇ ਫਿਰ ਆਪਾਂ ਗੱਲ ਕਰਦੇ ਵੀ ਦੂਜੇ ਸੂਏ ਸੂਣਾ, ਪਹਿਲੇ ਸੂਏ ਬਾਰਾਂ ਲੀਟਰ ਕੱਢਿਆ ਵਾ। ਠੰਡੀ ਸੀਲ ਬਹੁਤ ਆ, ਪਰ ਧਲਿਆਰੇ ਦਾ ਮਿੱਤਰੋ ਮੰਨਦੀ ਆ, ਕੋਈ ਕਿਸੇ ਤਰ੍ਹਾਂ ਦੀ ਮਿੱਤਰੋ ਥਣਾਂ ਦੇ ਵਿੱਚ ਸਮੱਸਿਆ ਨਹੀਂ। ਸੋ ਫਿਰ ਆਪਾਂ ਕਹਿੰਦੇ ਵੀ ਬਹੁਤ ਸੋਹਣਾ ਹਵਾਨਾ ਬਣਾਇਆ ਵਾ ਤੇ ਬਣਾਉਂਦੀ ਆ ਰਹੀ ਆ। ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਜੀ ਆਪਾਂ ਇਹਦਾ ਇੱਕ ਅੱਸੀ ਕਰਤਾ ਜੀ।
ਇੱਕ ਅੱਸੀ।
ਹਾਂਜੀ।
ਮਾਣ ਤਾਣ?
ਮਾਨਤਾਨ ਬਾਹਲਾ ਨਹੀਂ ਜੀ, ਥੋੜਾ ਬਹੁਤਾ ਹੀ ਹੋਊਗਾ।
ਓਕੇ, ਚਲੋ ਦੂਜੇ ਨੰਬਰ ਤੇ ਮਿੱਤਰੋ ਖੜੀ ਆ ਜੀ ਤੋਕੜ। ਤੇ ਇਹਦੀ ਜੇ ਆਪਾਂ ਗੱਲ ਕਰੀਏ, ਥੋੜੀ ਜਿਹੀ ਮਿੱਤਰੋ ਸਾਈਡ ਜ਼ਰੂਰ ਲੈਂਦੀ ਹੈ ਤੇ ਠੰਡੀ ਸੀਲ ਫੁੱਲ ਹੈ। ਤੇ ਇਹਦਾ ਇਹ ਕਦੋਂ ਕਦੀ ਸੂਈ ਹੈ ਜੀ ਇਹ?
ਇਹਨੂੰ ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ ਹੋ ਗਏ, ਬੱਚਾ ਮਰ ਗਿਆ।
ਹਾਂਜੀ, ਬੱਚਾ ਹੈ ਨਹੀਂ ਜੀ ਇਹਦਾ। ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਹੈ?
ਦੁੱਧ ਦਸ ਲੀਟਰ ਤਿਆਰ ਆ ਪੂਰਾ ਜੀ।
ਆ ਚਾੜ ਤੇ ਕਿ ਕਿਵੇਂ?
ਝਾਟ ਦੇ ਜੀ ਦੋਨੇ ਟਾਈਮ।
ਓਕੇ। ਸੂਆ ਤੀਜਾ?
ਸੂਆ ਤੀਜਾ ਜੀ।
ਓਕੇ, ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ। ਸੂਆ ਮਿੱਤਰੋ ਤੀਜਾ, ਥੋੜੀ ਫਿਰ ਆਪਾਂ ਕਹਿੰਦੇ ਵੀ ਸਾਈਡ ਲੈਂਦੀ ਆ ਤੇ ਮੱਝ ਝੋਟੀ ਮਿੱਤਰੋ, ਮੱਝ ਮਿੱਤਰੋ ਭਾਅ 'ਚ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਕੱਦ ਕਾਠ ਸੋਹਣਾ, ਸਿਹਤ ਪੱਖੋਂ ਵੀ ਮਿੱਤਰੋ ਸੋਹਣੀ ਆ। ਮੋੜ ਲਓ ਜੀ, ਬਸ ਇੱਥੇ ਮੋੜ ਲਓ।
ਸੋ ਫੇਰ ਆਪਾਂ ਕਹਿੰਦਾ ਵੀ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਤੇ ਰੇਟ ਕੀ ਕਰਤਾ ਜੀ?
ਇਹਦਾ ਰੇਟ ਪਚਾਸੀ ਹਜ਼ਾਰ ਜੀ।
ਮਾਨਤਾਨ
ਇਹ ਚੋਂ ਵੀ ਬਾਹਲਾ ਨਹੀਂ ਹੁੰਦਾ ਜੀ, ਥੋੜਾ ਬਹੁਤਾ ਹੀ ਹੋਊਗਾ।
ਠੀਕ ਹੈ।
ਹਾਂਜੀ
ਮੁੱਲ ਪਚਾਸੀ ਹਜ਼ਾਰ ਆ, ਦਸ ਕਿਲੋ ਦੁੱਧ ਤਿਆਰ ਹੈ ਤੇ ਚਾੜ ਤੇ ਮਿਲਦੀ ਹੈ ਬਿਨਾਂ ਬੱਚੇ ਤੋਂ।
ਹਾਂਜੀ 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 ਹਾਂਜੀ।
ਓਕੇ। ਤੇ ਇੱਕ ਬਾਈ ਕੋਲੇ ਆਹ ਗੱਡੀ ਵਿਕਾਊ ਆ, ਆਲਟੋ ਗੱਡੀ। ਹਾਂਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਤੇਰਾਂ ਮਾਡਲ ਹੈ ਜੀ, ਬਠਿੰਡਾ ਨੰਬਰ ਹੈ ਜੀ, ਦੂਜੇ ਨਾਂ।
ਤੇਰਾਂ ਮਾਡਲ ਹੈ, ਬਠਿੰਡਾ ਨੰਬਰ ਹੈ, ਦੂਜੇ ਨਾਲ।
ਹਾਂਜੀ, ਆਪਣੇ ਕੋਲ ਦੂਜੇ ਨਾਂ ਜੀ।
ਠੀਕ ਹੈ। ਹਾਂ, ਜੇ ਟਾਇਰਾਂ ਦੀ ਗੱਲ ਕਰੀਏ ਕਿੰਨੇ ਕੁ ਪੈਸੇ ਹੋਣਗੇ ਇਹ?
ਮਗਰਲੇ ਹੈਗੇ ਸੱਠ ਪੰਜਾਹ ਪੈਸੇ,
ਪੰਜਾਹ ਸੱਠ ਪੈਸੇ।
ਪੰਜਾਹ ਸੱਠ ਪੈਸੇ ਮੂਹਰਲੇ ਨਵੇਂ ਆ ਜੀ।
ਮੂਹਰਲੇ ਨਵੇਂ ਆ।
ਮੂਹਰਲੇ ਨਵੇਂ ਆ ਤੇ ਮਗਰਲੇ ਪੰਜਾਹ ਸੱਠ ਤੇ ਕੀ ਸਾਰੀ ਓਰੀਜਨਲ ਹੈ।
ਹਾਂਜੀ, ਸਾਰੀ ਓਰੀਜਨਲ ਆ ਜੀ। ਹਾਂਜੀ,
ਠੀਕ ਹੈ। ਰੇਟ ਕੀ ਕਰਤਾ ਜੀ ਇਹਦਾ?
ਇਹਦਾ ਰੇਟ ਦੋ ਤੀਹ ਜੀ।
ਦੋ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ।
ਤੇ ਵਿੱਚੋਂ ਵੀ ਦਿਖਾ ਦਈਏ ਮਾੜਾ, ਟਾਕੀ ਖੋਲ ਦਿਓ ਜੀ। ਵਿੱਚੋਂ ਵੀ ਮਿੱਤਰੋ ਗੱਡੀ ਬਹੁਤ ਸਾਫ਼ ਪਈ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਤੇ ਚੱਲੀ ਕਿੰਨੀ ਕੁ ਹੈ?
ਦੇਖੀ ਮੀਟਰ
ਇੱਕ ਲੱਖ ਦਸ ਹਜ਼ਾਰ ਜੀ।
ਇੱਕ ਦਸ। ਠੀਕ ਹੈ, ਓਰੀਜਨਲ।
ਓਰੀਜਨਲ ਹੀ ਚੱਲੀ ਆ ਮੀਟਰ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਉਨਾਸੀ ਅੱਠ ਛਿਆਹਠ ਜੀ,
ਉਨਾਸੀ ਅੱਠ ਛਿਆਹਠ
ਅਠੱਤਰ ਦੋ ਛਿਆਹਠ ਜੀ।
ਅਠੱਤਰ ਦੋ ਛਿਆਹਠ।
ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਬਾਈ ਦੇ ਨਾਲ ਕਰੋ ਸੰਪਰਕ। ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਤਿੰਨੇ ਚੀਜ਼ਾਂ ਹੀ ਮਿੱਤਰੋ ਚੰਗੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।
ਇੱਕ ਨੰਬਰ ਹੋਰ ਲੈ ਲਓ।
ਹਾਂਜੀ, ਹੋਰ ਵੀ ਨੰਬਰ ਬੋਲ ਦਿਓ ਜੀ।
ਹਾਂਜੀ, ਅਠਾਨਵੇਂ ਇੱਕ ਸਤਵੰਜਾ ਜੀ, ਉਨਤਾਲੀ ਸੱਤ ਸੌ ਚੁਹੱਤਰ, ਉਨਤਾਲੀ ਸੱਤ ਸੌ ਚੁਹੱਤਰ।
ਹਾਂਜੀ, ਅਠਾਨਵੇਂ ਇੱਕ ਸਤਵੰਜਾ ਉਨਤਾਲੀ ਸੱਤ ਚੁਹੱਤਰ।
ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।